ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸਵਾਗਤ ਹੈ ਤੁਹਾਡਾ ਸਾਡੇ YouTube channel
ਵਾਹਿਗੁਰੂ ਜੀ ਕੀ ਫਤਿਹ। Himmat Aujla vlogs
ਦੇ ਉੱਤੇ। ਤੇ ਜਿੱਦਾਂ ਕਿ ਕੱਲ ਦੀ ਵੀਡੀਓ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ ਸੀ, ਕੱਲ ਅਸੀਂ ਆਏ ਸੀਗੇ ਅੰਬਾਲੇ ਪੰਜੋਖਰਾ ਸਾਹਿਬ ਹਿੰਮਤ ਨੂੰ ਮੱਥਾ ਟਿਕਾਉਣ, ਤੇ ਰਾਤੀ ਅਸੀਂ ਗੁਰਦੁਆਰਾ ਸਾਹਿਬ ਦੀ ਸਰਾਂ 'ਚ ਹੀ ਰੁਕੇ ਸੀਗੇ ਤੇ ਹੁਣ ਆਪਾਂ ਸਵੇਰੇ ਚਾਲੇ ਪਾਤੇ ਨੇ ਫੇਰ ਰਾਜਪੁਰੇ ਨੂੰ। ਤੇ ਜਿੱਦਾਂ ਕਿ ਕੱਲ ਮੈਂ ਵਲੌਗ ਬਿਲਕੁਲ ਛੋਟਾ ਜਿਹਾ ਪਾਇਆ ਸੀ, ਉਹਦੇ ਵਿੱਚ ਜ਼ਿਆਦਾ ਕੁਝ ਮੈਂਸ਼ਨ ਨਹੀਂ ਕਰ ਪਾਈ। ਉਹਦੇ ਵਿੱਚ ਜਿੱਦਾਂ ਲਾ ਲਓ ਕਿ ਕੱਲ ਅਸੀਂ ਅੰਮ੍ਰਿਤਸਰ ਤੋਂ ਚੱਲੇ ਆ, ਰਸਤੇ 'ਚ ਜਗ੍ਹਾ ਜਗ੍ਹਾ ਰੁਕਦੇ ਆਏ, ਜਿੱਦਾਂ ਕਿ ਜਲੰਧਰ, ਫਗਵਾੜਾ, ਰਈਆ, ਸਾਰੇ ਕਿਤੇ ਰੁਕੇ ਆਏ, ਲੁਧਿਆਣੇ ਵੀ ਰੁਕੇ ਹਨਾ, ਰਾਜਪੁਰੇ ਰੁਕੇ। ਬਹੁਤ ਸਾਰੇ ਸਾਨੂੰ ਪਿਆਰ ਕਰਨ ਵਾਲੀਆਂ ਭੈਣਾਂ, ਵੀਰ ਮਿਲੇ।
ਹੁਣੇ ਹੁਣੇ
ਤੇ ਅੱਜ ਜੇ ਦਿਨ ਦੀ ਸ਼ੁਰੂਆਤ ਹੀ ਹੋਈ ਹੈ ਤੇ ਅੱਜ ਫੇਰ ਸਾਨੂੰ ਮਿਲ ਪਏ ਨੇ ਕਿ ਤੁਹਾਡੀਆਂ ਵੀਡੀਓਜ਼ ਵੇਖਦੇ ਆ ਹਨਾ। ਤੇ ਥੋੜਾ ਉਹਨਾਂ ਨੂੰ ਜਿੱਦਾਂ ਲਾ ਲਓ ਕਿ YouTube ਤੇ ਵੇਖਦੇ ਨੇ ਉਦੋਂ ਫੇਸ ਚਿਹਰੇ ਹੋਰ ਹੁੰਦੇ ਨੇ, ਰੀਅਲ 'ਚ ਵੇਖਦੇ ਨੇ ਤਾਂ ਕਨਫਰਮ ਕਰਨ 'ਚ ਥੋੜੀ ਦਿੱਕਤ ਲੱਗਦੀ ਆ। ਹਿੰਮਤ ਨੂੰ ਵੇਖ ਕੇ ਕਨਫਰਮ ਹੋ ਜਾਂਦਾ ਹੈ ਤੇ ਇਸ ਕਰਕੇ ਬੜਾ ਮਜ਼ਾ ਆਉਂਦਾ ਹੈ। ਬਾਕੀ ਬੜਾ ਕੁਝ ਮਤਲਬ ਕਿ ਬੜਾ ਜ਼ਿਆਦਾ ਐਪਰੀਸ਼ੀਏਟ ਕਰਦੇ ਆ ਹਨਾ, ਉਹਦੇ ਨਾਲ ਆਪਾਂ ਥੋੜਾ ਹੋਰ ਬੂਸਟ ਹੋ ਜਾਂਦੇ ਆ। ਤੇ ਬਾਕੀ ਵਲੌਗ ਜ਼ਿਆਦਾ ਨਾ ਖਿੱਚੀਏ, ਅੱਗੇ ਤੁਹਾਨੂੰ ਮੈਂ ਦੱਸ ਦਵਾਂ ਕਿ ਅੱਜ ਅਸੀਂ ਜਾ ਰਹੇ ਆ ਰਾਜਪੁਰੇ, ਉੱਥੇ ਹੈਗਾ ਜੇ
ਪਗੜੀ ਕੰਪੀਟੀਸ਼ਨ, ਜਿਹਦੇ ਵਿੱਚ ਭਾਗ ਲੈ ਰਿਹਾ ਵਾ ਤੁਹਾਡਾ ਪੁੱਤ, ਸਾਡਾ ਸਾਰਿਆਂ ਦਾ ਪੁੱਤ
ਹਿੰਮਤ ਸਿੰਘ ਭਾਗ ਲੈ ਰਿਹਾ ਤੇ ਪਾਪਾ ਜੀ
ਪਾਪਾ ਜੀ ਕਰ ਰਹੇ ਆ ਜੱਜਮੈਂਟ। ਹਿੰਮਤ ਐਨਜੀਓ ਵੱਲੋਂ ਅਸੀਂ ਜਾ ਰਹੇ ਹਾਂ ਉੱਥੇ। ਤੇ ਗੁਰਿੰਦਰ ਸਿੰਘ ਕਿੰਗ, ਕਿੰਗ ਯਾਰਾਂ ਦਾ ਯਾਰ, ਉਹਦੀ ਆਈਡੀ ਆ, ਉਸ ਵੀਰ ਨੇ ਸਾਨੂੰ ਇਨਵੀਟੇਸ਼ਨ ਦਿੱਤਾ ਸੀ ਐਜ਼ ਅ ਗੈਸਟ।
ਤੇ ਉੱਥੇ ਬੀਰ ਸਿੰਘ ਆ ਰਹੇ ਆ, ਸਿੰਗਰ ਜਿਹੜੇ ਨੇ।
ਹਾਂਜੀ।
ਤੇ ਪੰਮਾ ਡੂਮੇਵਾਲ ਵੀ ਆ ਰਹੇ ਨੇ ਤੇ ਹੋਰ ਵੀ ਕਾਫੀ ਮਤਲਬ ਕਿ ਫੇਮਸ ਚਿਹਰੇ ਆ ਰਹੇ ਨੇ।
ਉੱਥੇ ਪੰਮਾ ਜਥੇਦਾਰ ਆ ਰਹੇ ਨੇ, ਜਥੇਦਾਰ ਗੜਗੱਜ ਆ ਰਹੇ ਨੇ।
ਤੇ ਕੋਸ਼ਿਸ਼ ਕਰਾਂਗੀ ਕਿ ਮੈਂ ਸਾਰਾ ਕੁਝ ਤੁਹਾਨੂੰ ਦਿਖਾਵਾਂ ਤੇ ਜੁੜੇ ਰਹੋ ਵਲੌਗ ਦੇ ਨਾਲ। ਆਪਾਂ ਵੀ ਕਰਦੇ ਇੰਜੋਏ ਤੇ ਤੁਸੀਂ ਵੀ ਕਰਿਓ ਇੰਜੋਏ।
ਸਭ ਦਾ ਧੰਨਵਾਦ ਹੈ ਜੋ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪ ਇਸ ਮੁਕਾਬਲੇ
ਲਿਸਟ ਬਣਾਉਣੀ ਸ਼ੁਰੂ ਕੀਤੀ। ਉਹਨਾਂ ਨੇ 2 ਨੰਬਰ ਤੋਂ ਲੈ ਕੇ 10 ਨੰਬਰ ਤੱਕ ਸਾਰੇ ਜਰਨੈਲਾਂ ਦੀ ਲਿਸਟ ਬਣਾ ਲਈ, ਪਰ ਉਹਨਾਂ ਨੂੰ 1 ਨੰਬਰ ਦਾ ਜਰਨੈਲ ਨਹੀਂ ਸੀ ਲੱਭ ਰਿਹਾ।
ਸਤਿ ਸ਼੍ਰੀ ਅਕਾਲ।
ਪੁਰਬ ਮੁਬਾਰਕ ਸੱਜਣਾ, ਤੈਨੂੰ ਪੁਰਬ ਮੁਬਾਰਕ, ਪੁਰਬ ਮੁਬਾਰਕ ਸੱਜਣਾ, ਤੈਨੂੰ ਪੁਰਬ ਮੁਬਾਰਕ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ, ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ। ਤੇ ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ, ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ, ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ। ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ। ਇੱਕੇ ਹੀ ਰੁੱਖ ਦੀਆਂ ਆਪਸ ਦੇ ਵਿੱਚ ਟਾਹਣੀਆਂ ਲੜਦੀਆਂ ਨੇ, ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਘੋਲਾਂਗਾ।
ਨੂੰ ਹੋ ਜ਼ਾਲਮ ਦੀ ਆਕੜ ਭੰਨੀ ਏ, ਸਾਰਾ ਸਰਵੰਸ ਤੇ ਵਾਰ ਦਿੱਤਾ ਓਏ, ਪਰ ਈਨ ਕਦੇ ਨਾ ਮੰਨੀ ਏ।
ਹਾਂਜੀ,
ਹਾਂਜੀ,
ਮਾਂ ਪਿਓ ਖਲੋਤੇ ਆ, ਬੱਚੇ ਦਾ ਰਿਜ਼ਲਟ ਡੀਕਣ ਦੇ ਆ।
ਇਹ ਨਿਆਣੇ ਨੂੰ ਬਿਠਾਇਆ ਗਾੜੀ ਹੈ।
ਤੇ ਰਿਜ਼ਲਟ ਖਤਰਨਾਕ ਤਾਂ ਵਾ ਕਿ 500-600 ਬੱਚਿਆਂ ਦੇ ਵਿੱਚੋਂ ਹੁਣ 12 ਬੱਚੇ ਕੱਢ ਲਏ ਨੇ ਤੇ ਉਹਦੇ ਵਿੱਚ ਨਾਂ ਹਿੰਮਤ ਦਾ ਆ ਗਿਆ ਤੇ ਆ ਗਿਆ ਇਹ ਆ
12 ਬੱਚੇ ਕੱਢੇ, ਉਹਦੇ ਵਿੱਚ ਨਾਂ ਆ ਗਿਆ ਜੇ, ਇਹ ਉਹਦਾ ਆ ਗਿਆ। ਉਹ ਬੈਠਾ, ਵਿਖਾ ਦਿਓ, ਵਿਖਾ ਦਿਓ ਇੱਕ ਵਾਰੀ।
ਆ ਜੇ ਪਰਪਲ ਪੱਗ ਵਾਲਾ ਬੈਠਾ। ਤੇ ਇਹ ਸਭ ਤੋਂ ਛੋਟਾ ਬੱਚਾ ਜੇ, ਸਭ ਤੋਂ ਛੋਟਾ ਜਿਹੜਾ ਬੈਚ ਸੀਗਾ 8 ਸਾਲ ਤੋਂ 17 ਸਾਲਾਂ 16 ਸਾਲ ਵਾਲਾ, ਉਹ ਚੋਂ 11 ਸਾਲਾਂ ਵਾਲੇ ਨੂੰ ਸਿਲੈਕਟ ਕੀਤਾ।
ਹਾਂ, 8 ਸਾਲ ਤੋਂ 16 ਸਾਲ।
ਤੇ ਹੁਣ ਵੇਖਦੇ ਆ ਕੀ ਰਹਿੰਦਾ ਤੇ ਤੁਹਾਨੂੰ ਦੱਸਦੇ ਆ ਫਿਰ।
ਆਹ ਵੇਖੋ ਵੀਡੀਓ ਬਣਨ ਦੀ, ਵੀਡੀਓ ਬਣਾਉਂਦੇ ਜੇ ਹੈ। ਬੜਾ ਆਕਰਸ਼ਿਤ ਚਿਹਰਾ ਰਿਹਾ ਵਾ ਹਿੰਮਤ ਸਿੰਘ। ਤੇ ਹੁਣ ਇਸ ਚੀਜ਼ ਤੋਂ ਪਤਾ ਲੱਗਾ ਦੂਸਰਾ ਇਹਦਾ ਕੰਪੀਟੀਸ਼ਨ ਆ। ਹੁਣ ਇੱਥੋਂ ਇੱਕ ਚੀਜ਼ ਪਤਾ ਲੱਗੀ ਆ, ਤੀਸਰਾ ਤੇ ਇੱਥੋਂ ਇਹ ਚੀਜ਼ ਪਤਾ ਲੱਗੀ ਆ ਕਿ ਅਸੀਂ ਇਹਨੂੰ ਕੰਪੀਟੀਸ਼ਨ ਦੇ ਵਿੱਚ ਲੈ ਕੇ ਜਾਇਆ ਕਰਨਾ।
ਮਹਾਰਾਜ ਦੀ ਕਿਰਪਾ ਨਾਲ ਤੀਸਰੀ ਵਾਰ ਆਇਆ ਵਾ ਤੇ ਦੋ ਫਸਟ ਟਾਈਮ ਇਹਦੀ ਹੌਸਲਾ ਵਧਾਈ ਵਾਸਤੇ ਇਹਨੂੰ ਸਨਮਾਨਿਤ ਕੀਤਾ ਗਿਆ ਸੀ।
ਉਦੋਂ ਕੋਈ ਪੋਜੀਸ਼ਨ ਨਹੀਂ ਆਈ, ਜਦੋਂ ਸੈਕਿੰਡ ਟਾਈਮ ਗਿਆ ਵਾ ਉਦੋਂ ਫਸਟ ਆਇਆ, ਤੇ ਉਦੋਂ ਹੌਸਲਾ ਅਫਜ਼ਾਈ ਬਹੁਤ ਹੋਈ।
ਤੇ ਸੈਕਿੰਡ ਨਹੀਂ, ਹਾਸੇ ਵਾਲੀ ਗੱਲ ਵੀ ਦੱਸੋ ਨਾ ਕਿ 5100 ਰੁਪਏ ਮਿਲਿਆ, ਉਹ 'ਚੋਂ 100 ਰੱਖ ਕੇ 5000 ਪਾਪਾ ਨੂੰ ਦੇਤਾ।
5000 ਰੁਪਏ ਸਾਨੂੰ ਦੇਤਾ, ਸਾਨੂੰ ਤਾਂ ਕੇ ਦਿੱਤਾ ਕਿ 100 ਰੁਪਏ ਖਰਚੇ ਨੇ, 100 ਰੁਪਏ ਦੇ ਵਿੱਚੋਂ ਵੀ 10 ਹੀ ਮਿਲੇ ਕਿਉਂਕਿ ਸਿਹਤ ਖਰਾਬ ਹੋ ਜਾਂਦੀ।
ਤੇ ਹੁਣ ਮੈਂ ਵੇਖਦੇ ਆ ਹੁਣ ਕਿਹੜੀ ਪੋਜੀਸ਼ਨ ਤੇ ਆਉਂਦਾ।
ਦੇਖੋ ਜੀ, ਸੈਲੀਬ੍ਰਿਟੀ ਬਣ ਗਿਆ ਜੀ,
ਅਸੀਂ ਵਲੋਗਰ ਪਿੱਛੇ ਖੜੇ ਰਹਿ ਗਏ।
ਪਿਛਲੇ ਪਾਸੇ ਵੀਡੀਓ ਬਣ ਰਹੀ ਆ, ਵਾਰੀ ਵਾਰੀ ਤੇ ਫੋਟੋਆਂ ਖਿਚਾ ਰਹੇ ਆ।
ਸੋ ਵੀਰ ਲਾਟ ਜੀ, ਇਹ ਮਾਡਲ ਵੀ ਨੇ, ਸਿੰਗਰ ਵੀ ਨੇ ਔਰ ਘੋੜੀਆਂ ਰੱਖਣ ਦੇ ਸ਼ੌਕੀ ਨੇ, ਵਿਰਸਾ ਕਲਾ ਰੱਖਣ। ਸੋ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਹਾਜ਼ਰੀ ਲਵਾਈ ਹੈ।
ਆਂਦਾ ਮੇਰੇ ਨਾਲ ਵੀ ਖਿਚਾਓ ਵੀ ਆਂਦੇ।
ਸੋ ਮੈਂ ਬੇਨਤੀ ਕਰੂੰਗਾ ਬਾਬਾ ਅਵਤਾਰ ਸਿੰਘ ਜੀ ਨੂੰ ਕਿ ਉਹ ਸਟੇਜ ਤੇ ਆ ਕੇ ਜੋ ਦਸਤਾਰ ਖਾਲਸਾ ਕਿਤਾਬ ਇਹ ਅੱਜ ਦੇਣਾ ਹੈ, ਇਹਦੇ ਬਾਬਤ ਔਰ ਪਹੁੰਚੀਆਂ ਹੋਈਆਂ
ਸ਼ੌਂਕ ਵੇਖਿਆ ਜੇ ਹੈ, ਇਹ ਸਾਰਾ ਤੁਹਾਡੇ ਬਦੌਲਤ ਹੀ ਇਹਨਾਂ ਸਨਮਾਨ ਦੇਣੇ ਵਿੱਚ। ਇਹ ਗੁਰੂ ਮਹਾਰਾਜ ਦਾ ਸਨਮਾਨ ਜੀ।
ਕਿ ਉਹ ਬੱਚਾ ਸੁਣ ਤੇ ਸ਼ਾਇਦ ਬੋਲ ਨਹੀਂ ਸਕਦਾਗਾ।
ਸ਼ਖਸੀਅਤਾਂ ਦਾ।
ਸੋ ਪੇਰੈਂਟਸ ਜੇਕਰ ਇੱਥੇ ਬੈਠੇ ਹੋ ਤਾਂ ਟੋਕਨ ਨੰਬਰ 194
ਚਲਾ ਗਏ।
ਉਹਨਾਂ ਦਾ ਸਪੈਸ਼ਲ ਜਿਹੜਾ ਹੈ ਸਨਮਾਨ ਕੀਤਾ ਜਾਣਾ ਹੈ, ਕੰਸੋਲੇਸ਼ਨ ਪ੍ਰਾਈਜ਼ ਹੈ ਜਿਹੜਾ ਉਹਨਾਂ ਨੂੰ ਦਿੱਤਾ ਜਾਣਾ ਹੈ। ਤੇ ਬਹੁਤ ਸੋਹਣੀ ਦਸਤਾਰ ਜਿਹੜੀ ਹੈ ਉਹ ਇਸ ਵੀਰ ਨੇ ਸਜਾਈ ਹੈ ਬੱਚੇ ਨੇ, ਤੇ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਵੀ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਬੱਚੇ ਨੂੰ ਦਸਤਾਰ ਦੇ ਲੜ ਔਰ ਏਡੀ ਸੋਹਣੀ ਦਸਤਾਰ ਜਿਹੜੀ ਹੈ ਉਹ ਬੱਚੇ ਨੇ ਸਜਾਈ ਹੈ।
ਨਾ ਫੜਿਓ।
ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਵੱਡੇ ਇਨਾਮ ਜ਼ਰੂਰ ਜਿੱਤੇਗਾ ਜੀ। ਸੋ ਨਿਹਾਲ। ਸੋ ਜਿਨ੍ਹਾਂ ਨੂੰ ਸਨਮਾਨ ਪ੍ਰਾਪਤ ਹੋ ਚੁੱਕਿਆ ਹੈ, ਜਿਨ੍ਹਾਂ ਨੇ ਸਨਮਾਨ ਵੰਡਣ ਦੇ ਲਈ ਫੋਟੋ ਕਰਾ ਲਈ ਹੈ, ਸੋ ਬੇਨਤੀ ਹੈ ਕਿ ਵਾਲਾ ਫਿਰ ਅਨਾਉਂਸ ਕਰਾਂਗੇ, ਉਹ ਭੱਜ ਕੇ ਆ ਜਾਏਗਾ ਜੀ।
ਐਨਜੀਓ ਵਾਲੇ ਵੀਰ ਜੀ ਦਾ ਪਹਿਲਾਂ ਨਾਮ ਬੋਲਿਆ ਗਿਆ ਸੀ, ਉਹ ਆ ਕੇ ਸਨਮਾਨ ਪ੍ਰਾਪਤ ਕਰੋ। ਮਨਜੋਤ ਸਿੰਘ ਜੀ, ਹਰਿੰਦਰਜੀਤ ਸਿੰਘ ਜੀ, ਰਾਜ।
ਬਸ।
ਸੰਗਤ ਜੀ ਵੇਖੋ, ਸੜਕ ਤੇ ਭੂਤ ਆ ਗਿਆ, ਗੱਡੀ ਇਕੱਲੀ ਚਲੀ ਜਾਣ ਦੀ। ਮੰਮੀ ਇੰਨੀ ਸੱਚੀ ਕੋਈ ਸੱਚੀ ਆ।
ਸੱਚੀ ਨਹੀਂ ਹੈਗਾ ਜੀ। ਧਿਆਨ ਨਾਲ ਤੁਹਾਨੂੰ ਪਤਾ ਲੱਗਾ ਵਾ ਕਿ ਹੈਗਾ ਇਹ ਕੋਈ?
ਹਾਂ
ਦੱਸਿਓ।
ਨਹੀਂ ਹੈਗਾ ਹਿਸਾਬ
ਨਹੀਂ ਹੈਗਾ ਹੀ, ਹੈਗਾ ਹੀ, ਕਾਲਾ ਜਿਹਾ ਬੈਠਾ ਹੀ ਬੰਦਾ।
ਤਾਂ ਹੀ ਫਿਰ ਦਿਖਣ ਨਹੀਂ ਡਿਆ ਹਨੇਰੇ 'ਚ।
ਨਹੀਂ, ਨੇਰੇ ਜਿਹੜੀ ਉਹ ਪਿੱਛੇ ਲੱਗਾ ਸੀ। ਇੱਕ ਤਾਂ ਉਹਨੇ ਹੱਥ ਐ ਰੱਖੇ ਸੀ, ਐ ਕਰਕੇ ਐ ਕਰਕੇ ਰੱਖੇ ਸੀ, ਇੱਕ ਉਹ ਹੱਥ ਵੀ ਨਹੀਂ ਵੇਖਦੇ ਹੈ ਨਿਕਲੇ।
ਠੀਕ ਨਾ ਲਈ ਉਹਨੂੰ। ਵੇਖਦੇ ਆ ਫੇਰ ਵੇਖਦੀ ਆ, ਸੱਚੀ ਹੈ ਕਿ ਝੂਠ ਹੈ, ਮੈਨੂੰ ਨਹੀਂ ਲੱਗਦਾ ਹੈਗਾ ਇਹ।
ਵੇਖ ਲਾ, ਵੇਖ ਵੇਖ ਲਾ।
ਤੇ ਸੰਗਤ ਜੀ, ਜਿੱਦਾਂ ਕਿ ਤੁਸੀਂ ਸਾਰਾ ਵਲੌਗ ਵੇਖ ਲਿਆ ਵਾ, ਹੁਣ ਆਪਾਂ ਕਰਦੇ ਆ ਇੱਥੋਂ ਹੀ ਵਲੌਗ the and. ਹਨੇਰਾ ਬਹੁਤ ਹੋ ਗਿਆ, ਨਹੀਂ ਰਹਿਣ ਦੋ ਹੁਣ, ਮੈਂ ਨਹੀਂ ਵੇਖਣਾ।
ਉਹਨਾਂ ਨੂੰ ਡੀਕਣਾ ਲਈ ਉਹਨਾਂ ਨੂੰ।
ਤੇ
ਇੱਕ ਉਹ ਢਾਬਾ ਲੱਭਣਾ ਸੀ ਜਦੋਂ ਆਪਾਂ ਚਾਹ ਨਹੀਂ ਪੀਤੀ ਸੀ ਮੈਂ, ਉਹ ਇੰਨੀ ਵਧੀਆ ਚਾਹ ਸੀ ਨਾ ਉਹਦੀ।
ਕਰਤਾਰਪੁਰ ਵਾਲਾ
ਨਹੀਂ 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 ਨਹੀਂ,
ਨਹੀਂ, ਉਹ ਤੋਂ ਨਹੀਂ ਪੀਣੀ, ਉੱਥੋਂ ਪੀਣੀ, ਰੋਟੀ ਖਾਣੇ ਹੁਣ ਸਿੱਧੀ।
ਉਹ ਤਾਂ ਉੱਥੋਂ ਖਾਵਾਂਗੇ ਨਾ। ਮੇਰਾ ਇੱਥੇ ਸਿਰ ਪੀੜ ਹੁੰਦਾ ਨਾ, ਤੇ ਫਿਰ ਚਾਹ ਆ ਹੁਣੇ ਪਹੁੰਚਣਾ ਹਜੇ ਤੇ।
ਕੋਈ ਨਹੀਂ, ਹੁਣੇ ਪਹੁੰਚ ਜਾਣਾ ਆਪਾਂ। ਮੈਂ ਤੁਹਾਨੂੰ ਆਹ ਕੋ ਮੇਰੇ ਕੋਲ ਗੋਲੀ ਹੈਗੀ, ਇੱਕ ਗੋਲੀ ਦਿੰਨੇ।
ਉਹ ਲੈਂਦਾ ਸੀ ਪਿੱਛੋਂ।
ਹਾਂਜੀ, ਚਲੋ ਠੀਕ ਹੈ ਸੰਗਤ ਜੀ, ਇੱਥੇ ਆਪਾਂ ਕਰਦੇ ਹਾਂ ਵਲੌਗ the and ਤੇ ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ ਦੇ ਨਾਲ।
ਠੀਕ ਹੈ, ਠੀਕ and ਐਂਡ ਹੋ ਗਿਆ, ਐਂਡ ਐਂਡ ਹੋ ਗਿਆ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।